ਲਓ ਜੀ, ਹੋ ਗਏ ਸ਼ੁਰੂ ਚੱਕਣੇ ਬੰਦੇ। ਇੱਧਰੋਂ ਸਾਡਾ ਤੀਏ ਨੰਬਰ ਤੇ ਚੋਬਰ ਵੀ ਆ ਗਿਆ ਬਾਹਰੇ। ਪਹਿਲਾ ਦਿਨ ਆ, ਦੇਖਦੇ ਆਂ ਅੱਜ ਕਿਹੜਾ ਕਿਹੜਾ ਚੋਬਰ ਨਿਕਲਦਾ ਬਾਹਰ। ਸੜਕਾਂ ਖਾਲੀ। ਮਿੱਤਰੋ, ਆ ਗਏ ਗਰਾਊਂਡ ਕੋ। ਫਿਲਹਾਲ ਤਾਂ ਸਾਹਿਬਾਨੋ, ਨਮਨ ਤੇ ਪ੍ਰਦੀਪ, ਤਿੰਨ ਬੰਦੇ ਆਏ ਆ ਬਈ, ਚੌਥਾ ਮੈਂ ਆ। ਬਾਕੀ ਗਰਾਊਂਡ 'ਚ ਜਾ ਕੇ ਦੇਖਦੇ ਆ ਕੀ ਸਮਾਚਾਰ ਆ। ਫਿਲਹਾਲ ਦੀ ਘੜੀ ਤਾਂ ਕੋਈ ਆਇਆ ਨਹੀਂ, ਬਾਕੀ ਦੇਖਦੇ ਆ, ਅੱਜ ਪਹਿਲਾ ਦਿਨ ਆ। ਪੰਤ ਵੀ ਆ ਗਿਆ ਕਹਿੰਦੇ ਨੀਂਦ ਚੋਂ, ਰਾਜ ਵੀ ਆ ਗਿਆ। ਉਧਰੋਂ ਕਹਿੰਦੇ ਕੌਣ ਆ ਗਿਆ ਮੇਰੇ ਵੀਰਿਓ, ਬਿੱਲਾ ਵੀ ਆ ਗਿਆ। ਜਿਹੜੇ ਪਹਿਲੇ ਦਿਨ ਆਪਣੇ ਗਰਾਊਂਡ ਨਾਲ ਜੁੜੇ ਬੱਚੇ, ਇਹ ਛੇ ਬੱਚੇ ਨੇ। ਤੇ ਗੁਰੂ ਮਹਾਰਾਜ ਅੱਗੇ ਕਰੋ ਅਰਦਾਸ। ਪਹਿਲਾ ਦਿਨ ਆਪਣੇ ਪਿੰਡ ਦਾ ਤੇ ਐਕਸਰਸਾਈਜ਼ ਲੱਗੇ ਆ ਭਰਾ ਕਰਨ ਤੇ ਅਰਦਾਸ ਕਰਕੇ ਗੁਰੂ ਮਹਾਰਾਜ ਅੱਗੇ ਕਰਕੇ ਬੇਨਤੀ ਕਰਦੇ ਆ ਸ਼ੁਰੂ ਬਈ। ਅੱਜ ਪਹਿਲਾ ਦਿਨ 1 ਮਈ, ਤੂਰਾਂ ਦਾ ਕਬੱਡੀ ਕੈਂਪ। ਹੌਲੀ ਹੌਲੀ ਦੇਖਦੇ ਆ ਕਿੰਨੇ ਭਰਾ ਜੁੜਦੇ ਨੇ। ਲਓ ਜੀ ਮਿੱਤਰੋ, ਅੱਜ ਬੱਚੇ ਤਾਂ ਆਏ ਨੇ ਥੋੜ੍ਹੇ, ਕਿਉਂਕਿ ਪਹਿਲੇ ਦਿਨ ਰਜਾਈਆਂ ਛੱਡਣੀਆਂ ਬਹੁਤ ਔਖੀਆਂ ਨੇ। ਪਰ ਦਿਲ ਤੋਂ ਧੰਨਵਾਦ ਹੈ ਇਹਨਾਂ ਬੱਚਿਆਂ ਦਾ, ਚਾਹੇ ਥੋੜ੍ਹੇ ਨੇ ਪਰ ਆਏ ਨੇ। ਬਾਕੀ ਭਰਾ ਅੱਜ ਇਕੱਲੀ ਰਨਿੰਗ ਕਰਾਂਗੇ ਤੇ ਹੌਲੀ ਹੌਲੀ ਜਿੱਦਾਂ ਵੀ ਆਪਣਾ ਹੋਊਗਾ ਸਾਰਾ ਦੱਸਦੇ ਰਹਾਂਗੇ ਸਾਰੇ ਭਰਾਵਾਂ ਨੂੰ। ਠੀਕ ਹੈ ਜੀ, ਲਵ you all. Waheguru ਸਾਰਿਆਂ ਲਈ ਦਿਨ ਚੰਗਾ ਚਾੜ੍ਹੇ। ਕੱਲ੍ਹ ਤੋਂ ਦੇਖਦੇ ਹਾਂ ਕਿੰਨੇ ਭਰਾ ਬੱਚੇ ਜੁੜਦੇ ਨੇ ਆਪਣੇ ਨਾਲ। ਸਾਰੇ ਬੱਚਿਆਂ ਨੂੰ ਵੀ ਬੇਨਤੀ ਹੈ ਵੀ ਜਿੱਦਾਂ ਇਹ ਬੱਚਿਆਂ ਨੇ ਰਜਾਈ ਛੱਡੀ ਆ ਤਾਂ ਆਪ ਵੀ ਛੱਡੋ, ਤਾਂ ਜੋ ਫਿੱਟ ਰਹੋ, ਜਵਾਨੀਆਂ ਮਾਣੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।